Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਧੰਨੇ ਸੇਵਿਆ ਬਾਲ ਬੁੱਧ। ਬੱਚਿਆਂ ਵਾਲੀ ਅਵਸਥਾ ਵਿੱਚ ਭਗਤੀ ਕਰਕੇ ਭਗਤ ਧੰਨੇ ਨੇ ਤਾਂ ਰੱਬ ਨੂੰ ਪ੍ਰਾਪਤ ਕੀਤਾ। ਪੰਡਤ ਨੇ ਮਾਰੀ ਸੀ bhagat dhana Ji ਦੇ ਨਾਲ ਠੱਗੀ। ਪੰਡਤ ਤੁਹਾਨੂੰ ਪਤਾ ਹੀ ਹੈ, ਠੱਗੀਆਂ ਮਾਰਦੇ ਨੇ। ਇੱਥੇ ਅਨੰਦਪੁਰ ਸਾਹਿਬ ਚੱਲ ਜਾਓ ਤੇ ਬਾਹਰ ਬੋਰੀਆਂ ਵਿਛਾ ਕੇ ਸੜਕਾਂ ਦੇ ਉੱਪਰ ਬੈਠੇ ਹੁੰਦੇ ਨੇ। ਇੱਕ ਬੀਬੀ ਬੜੀ ਮਹਿੰਗੀ ਗੱਡੀ 'ਚ ਆਉਂਦੀ ਹੈ। ਪੰਡਤ ਹੱਥ ਰੋਕ ਕੇ ਬੀਬੀ ਨੂੰ ਰੋਕ ਲੈਂਦਾ ਹੈ। ਹੱਥ ਅੱਗੇ ਕਰਦੀ ਹੈ ਬੀਬੀ ਤੇ ਪੰਡਤ ਕਹਿੰਦਾ, ਬੀਬੀ ਦੱਸ ਕੀ ਦੱਸਾਂ? ਉਹ ਕਹਿੰਦੀ ਹੈ, ਪੰਡਤ ਜੀ ਅਰਦਾਸ ਕਰ ਦਿਓ ਕਿ ਮੇਰੀ ਟਰਾਂਸਪੋਰਟ ਸਾਡੀ ਚਲਾ ਦਿਓ। ਹੁਣ ਜਿਹੜਾ ਆਪ ਪਾਟੀ ਬੋਰੀ ਤੇ ਬੈਠਾ ਹੈ, ਮਿੱਟੀ ਘੱਟਾ ਜਿਹਦੇ ਉੱਪਰ ਪੈ ਰਿਹਾ ਸਾਰੀ ਦਿਹਾੜੀ, ਉਹਨੇ ਇਹਦੀ ਟਰਾਂਸਪੋਰਟ ਕਿੱਥੋਂ ਚਲਾ ਦੇਣੀ ਹੈ? ਜੇ ਮੰਗਣਾ ਏ ਨਾ, ਬੰਦੇ ਤੋਂ ਨਾ ਮੰਗ, ਝੋਲੀ ਅੱਡ ਇੱਕ ਕੋਲ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਝੋਲੀ ਅੱਡੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ, ਜਿਹੜਾ ਸਭ ਦਾਤਾ ਦੇਣ ਵਾਲਾ ਹੈ। ਬਾਬੇ ਧੰਨੇ ਨੂੰ ਵੀ ਇੱਕ ਪੰਡਤ ਨੇ ਪੱਥਰ ਦੇ ਦਿੱਤਾ। ਬਾਬੇ ਧੰਨੇ ਨੇ ਕਿਹਾ ਕਿ ਇਹ ਪੱਥਰ ਨੂੰ ਮੈਂ ਕੀ ਕਰਾਂ? ਉਹ ਕਹਿੰਦਾ, ਇਸ ਪੱਥਰ ਤੋਂ ਤੂੰ ਜੋ ਮੰਗੇਗਾ ਤੈਨੂੰ ਉਹੀ ਕੁਝ ਮਿਲੂਗਾ। ਹੁਣ ਜੱਟ ਬੰਦਾ ਸੀਗਾ, ਭੋਲਾ ਸੀਗਾ, ਉਹਦੀਆਂ ਗੱਲਾਂ 'ਚ ਆ ਗਿਆ ਪੰਡਤ ਦੀਆਂ 'ਚ। ਕਹਿੰਦਾ, ਚੱਲ ਪੱਥਰ ਰੱਖ ਲੈਂਦੇ ਹਾਂ, ਕੱਲਾ ਬੰਦਾ ਮੈਂ ਵਾਹੀ ਕਰਦਾ, ਕੱਲਾ ਹੀ ਕੱਲਾ ਹੀ ਡੰਗਰ ਸਾਂਭਦਾ, ਇਹਨੂੰ ਪੱਥਰ ਨਾਲ ਸੁਲ੍ਹਾ ਮਾਰਾਂਗੇ ਤੇ ਇਹਨੂੰ ਕਹਾਂਗੇ ਵੀ ਚੱਲ ਅੱਜ ਮੇਰੇ ਪਸ਼ੂ ਚਾਰ ਦੇ, ਅੱਜ ਮੇਰੀ ਵਾਹੀ ਕਰ ਦੇ। ਹੁਣ ਉਹ ਭਗਤ ਭੋਲਾ ਸੀ, ਜੱਟ ਆਦਮੀ ਸੀਗਾ। ਪੰਡਤ ਕਹਿੰਦਾ, ਇਹਨੇ ਤੇਰੇ ਸਾਰੇ ਕੰਮ ਕਰਨੇ ਨੇ, ਇਹ ਤੈਨੂੰ ਇਦਾਂ ਨਹੀਂ ਮਿਲਣਾ, ਇਹਦੇ ਵੱਟੇ ਕੁਛ ਦੇਣਾ ਪੈਣਾ ਤੈਨੂੰ। ਭਗਤ ਕਹਿੰਦਾ, ਜੀ ਕੀ ਚਾਹੀਦਾ ਤੁਹਾਨੂੰ? ਪੰਡਤ ਕਹਿੰਦਾ, ਆਪਣੀ ਇੱਕ ਗਾਂ ਦੇ ਦੇ ਮੈਨੂੰ। ਬੜੀ ਸੋਹਣੀ ਗਾਂ ਲੈ ਕੇ ਉਹਦੀ ਤੇ ਪੰਡਤ ਚਲੇ ਜਾਂਦਾ ਹੈ। ਸਾਰੀ ਉਮਰ ਪੱਥਰ ਨੂੰ ਰਗੜਦਾ ਰਿਹਾ ਉਹ ਪੰਡਤ, ਮਗਰ ਉਹਨੂੰ ਕੁਛ ਨਹੀਂ ਮਿਲਿਆ। ਤੇ ਇੱਧਰ ਭਗਤ ਧੰਨੇ ਨੇ, ਭੋਲਾ ਭਾਊ ਹੈ, ਬੁੱਧ ਹੈਗੀ ਆ ਬੱਚਿਆਂ ਵਾਲੀ ਬੁੱਧੀ, ਤੇ ਉਹਨੂੰ ਨਹੀਂ ਪਤਾ ਕਿ ਪੱਥਰ ਦੇ ਵਿੱਚ ਕੀ ਹੈ। ਉਹਨੂੰ ਤਾਂ ਬਸ ਇਹ ਸੀਗਾ ਕਿ ਪੰਡਤ ਨੇ ਕਿਹਾ ਵੀ ਇਹਦੇ ਵਿੱਚ ਭਗਵਾਨ ਹੈ, ਇਹਨੂੰ ਤੂੰ ਜੋ ਕਹੂੰਗਾ ਉਹੀ ਤੇਰਾ ਇਹ ਕੰਮ ਕਰੂਗਾ। ਇਸ ਕਰਕੇ ਉਹਨੇ ਪੱਥਰ ਲੈ ਲਿਆ। ਬਾਬਾ ਧੰਨਾ ਤੇ ਬਹਿ ਗਿਆ ਚੌਂਕੜਾ ਲੈ ਕੇ ਪੱਥਰ ਦੇ ਕੋਲ। ਕਹਿੰਦਾ, ਚੱਲ ਵੀ ਉੱਠ, ਨਿਕਲ ਬਾਹਰ, ਮੈਂ ਲੱਗਾ ਮੰਜਾ ਡਾਹਿਆ ਆ ਤੇ ਯਾਰ ਹੁਣੀ ਲੱਗੇ ਆ ਆਰਾਮ ਕਰਨ, ਬਾਹਰ ਨਿਕਲ ਤੇ ਮੇਰੇ ਡੰਗਰ ਚਾਰ, ਮੈਂ ਥੱਕ ਗਿਆ, ਸਾਰੀ ਦਿਹਾੜੀ ਵਾਹੀ ਕਰਦਾ ਰਿਹਾ ਮੈਂ। ਇਤਿਹਾਸ ਗਵਾਹ ਹੈ, ਭਗਤ ਧੰਨੇ ਹੁਣੀ ਸੁੱਤੇ ਨੇ ਤੇ ਭਗਵਾਨ ਹੁਣੀ ਡੰਗਰ ਚਾਰਦੇ ਪਏ ਨੇ ਉੱਥੇ ਲੋਕਾਂ ਨੇ। ਭਗਵਾਨ ਯਾਰ ਬਣ ਗਿਆ ਭਗਤ ਧੰਨੇ ਦਾ। ਭਗਤ ਧੰਨੇ ਨੇ ਯਾਰ ਬਣਾ ਲਿਆ ਰੱਬ ਨੂੰ, ਤੇ ਉਹ ਪੰਡਤ ਨੂੰ ਨਹੀਂ ਰੱਬ ਮਿਲਿਆ, ਕਿਉਂਕਿ ਬੁੱਧੀ ਉਹਦੀ ਸ਼ੈਤਾਨੀ ਹੈ, ਚਲਾਕੀਆਂ ਵਾਲੀ ਬੁੱਧੀ ਹੈ, ਲੋਕਾਂ ਨੂੰ ਲੁੱਟਦਾ ਹੈ।
ਤੇ ਜਿਨ੍ਹਾਂ ਦੀ ਬੁੱਧੀ ਬੱਚਿਆਂ ਵਰਗੀ ਕੋਮਲ ਹੈ, ਨਿਰਮਲ ਹੈ, ਰੱਬ ਉਹਨਾਂ ਨੂੰ ਮਿਲਦਾ ਹੈ। ਦੇਖੋ ਜੀ, ਇਹ ਨਹੀਂ ਹੈਗਾ ਕਿ ਰੱਬ ਇੱਥੇ ਆ ਤੇ ਉੱਥੇ ਨਹੀਂ, ਪਹਾੜਾਂ 'ਚ ਆ ਤੇ ਪਹਾੜਾਂ 'ਚ ਨਹੀਂ ਹੈਗਾ, ਤੇ ਉੱਥੇ ਆ ਤੇ ਉੱਥੇ ਆ। ਰੱਬ ਤਾਂ ਘਟ ਘਟ ਵਿੱਚ ਵਸਿਆ ਹੈ। ਉਹਨੂੰ ਤਾਂ ਤੁਸੀਂ ਜਦੋਂ ਵੀ ਯਾਦ ਕਰੋਗੇ, ਮਗਰ ਤੁਹਾਡੀ ਅੰਦਰ ਨਿਰਮਲ ਹੋਣਾ ਚਾਹੀਦਾ ਹੈ, ਵਿਕਾਰਾਂ ਤੋਂ ਰਹਿਤ ਹੋਣਾ ਚਾਹੀਦਾ ਹੈ, ਕਾਮ ਕ੍ਰੋਧ ਤੋਂ ਰਹਿਤ ਹੋਣਾ ਚਾਹੀਦਾ ਹੈ, ਤੇ ਰੱਬ ਨੂੰ ਤੁਸੀਂ ਜਿੱਥੇ ਯਾਦ ਕਰੋਗੇ ਉੱਥੇ ਰੱਬ ਹਾਜ਼ਰ ਹੋ ਜਾਂਦਾ ਹੈ। ਰੱਬ ਤਾਂ ਪ੍ਰੇਮ ਦਾ ਭੁੱਖਾ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, jin Prem kio tin hi prab payeo। Waheguru ji ਕਾ ਖਾਲਸਾ, waheguru ਜੀ ਕੀ ਫਤਿਹ।